ਹਾਂ ਪੁੱਤ, ਕਿਵੇਂ ਲਾਈ ਐ ਛਬੀਲ?
ਇਹ ਜੀ ਸਿੱਧੂ ਮੂਸੇਵਾਲੇ ਕਰਕੇ ਲਾਈ ਆ ਜੀ।
ਸਿੱਧੂ ਮੂਸੇਵਾਲੇ ਦੇ?
ਹਾਂਜੀ, ਹੈਪੀ ਬਰਥਡੇ ਜੀ ਅੱਜ।
ਹੈਪੀ ਬਰਥਡੇ ਸਿੱਧੂ ਮੂਸੇਵਾਲੇ ਦਾ। ਤੁਸੀਂ ਸਾਰੇ ਮਨਾ ਰਹੇ ਹੋਗੇ?
ਹਾਂਜੀ।
ਠੀਕ ਹੈ, ਲੈ ਪਿਲਾਓ ਪਾਣੀ ਫਿਰ। ਸਿੱਧੂ ਮੂਸੇਵਾਲੇ ਦਾ ਹੈਪੀ ਬਰਥਡੇ ਕਿਵੇਂ ਮਨਾ ਰਹੇ ਹੋ ਫਿਰ ਤੁਸੀਂ?
ਛਬੀਲ ਲਾ ਕੇ ਜੀ।
ਅੱਛਾ, ਛਬੀਲ ਲਾ ਕੇ?
ਹਾਂਜੀ।
ਤੁਹਾਨੂੰ ਵਧੀਆ ਲੱਗਦਾ ਉਹ?
ਹਾਂਜੀ।
ਕੀ ਸਿਖਾਉਂਦਾ ਸੀ ਉਹ? ਪੱਗਾਂ ਬੰਨ੍ਹਣੀਆਂ?
ਹਾਂਜੀ।
ਹੈਂ?
ਹਾਂਜੀ, ਪੱਗਾਂ ਵੀ ਬੰਨ੍ਹਦਾ ਸੀ, ਗਾਣੇ ਵੀ ਆਉਂਦੇ ਸੀ।
ਅੱਛਾ, ਸਰਦਾਰ ਬਣਨੇ ਸਿਖਾਉਂਦਾ ਸੀ। ਇਹਨਾਂ ਦੇ ਪਰਨੇ ਬੰਨ੍ਹੇ ਨਹੀਂ ਦੂਜਿਆਂ ਦੇ, ਇਹਨਾਂ ਦੇ ਬੰਨ੍ਹਣੇ ਸੀ ਅੱਜ।
ਹੋਰ।
ਇਹਨਾਂ ਜਾਣ ਕੇ।
ਅੱਗੇ ਤੋਂ ਬੰਨ੍ਹਾਓਗੇ?
ਪਰਨੇ ਬੰਨ੍ਹਿਆ ਕਰੋ।
ਠੀਕ ਹੈ। ਲਓ ਜੀ, ਉਹ ਲਾ ਰੱਖੀ ਆ ਫੋਟੋ ਸਿੱਧੂ ਮੂਸੇਵਾਲੇ ਦਾ, ਹੈਗਾ ਅੱਜ ਹੈਪੀ ਬਰਥਡੇ ਤੇ ਆਹ ਮੁੰਡੇ ਪਿੰਡ ਹੀਰੋਂ ਕਲਾਂ ਦੇ ਮਨਾ ਰਹੇ ਨੇ ਤੇ ਛਬੀਲ ਲਾਈ ਆ ਮੇਰੇ ਪੁੱਤਰਾਂ ਨੇ। ਆਹ ਖੜੇ ਨੇ ਨਿੱਕੇ ਨਿੱਕੇ। ਆਹ ਦੇਖੋ ਓਏ ਲੋਕੋ, ਜਵਾਨੀ ਮਤਲਬ ਕਿਵੇਂ ਸਾਂਭਤੀ ਤੀ ਉਹਨੇ, ਪੱਗਾਂ ਬੰਨ੍ਹਣ ਸਿਖਾਤੇ ਸੀ। ਆਹ ਦੇਖੋ, ਅੱਜ ਜਨਮ ਦਿਨ ਮਨਾ ਰਹੇ ਨੇ, ਕੋਈ ਗੱਲ ਤਾਂ ਹੋਊਗੀ, ਕੋਈ ਤਾਂ ਗੱਲ ਹੋਊਗੀ ਨਾ, ਕਿ ਨਹੀਂ?
ਸੱਚਾਈ ਹੈ, ਬਿਲਕੁਲ।
ਸੱਚਾਈ ਹੈ ਨਾ ਬਿਲਕੁਲ। ਤੇ ਬਾਕੀ ਪਿੰਡ ਹੀਰੋਂ ਕਲਾਂ, ਮੇਰੇ ਪਿੰਡ ਦੇ ਵਿੱਚ ਇਹ ਬੱਚੇ ਮਨਾ ਰਹੇ ਨੇ। ਆਹ ਡਾਕਟਰ ਸਾਹਿਬ ਖੜੇ ਨੇ, ਉਹ ਸੌਂਗ ਬੰਦ ਕਰ ਦਿਓ ਇੱਕ ਜਣਾ ਮਾੜਾ ਜਾ ਕੇ। ਤੇ ਪਿੰਡ ਹੀਰੋਂ ਕਲਾਂ ਦੇ ਵਿੱਚ ਆ ਜੀ ਇਹ।
ਬਹੁਤ ਵਧੀਆ ਜੀ ਬੱਚਿਆਂ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਕੱਲੇ ਬੱਚੇ ਬੱਚੀ ਨੇ, ਹਨਾ?
ਬਹੁਤ ਉਪਰਾਲਾ ਕੀਤਾ ਜੀ, ਬਹੁਤ ਵਧੀਆ।
ਬਹੁਤ ਉਪਰਾਲਾ ਕੀਤਾ ਹੈ ਨਾ ਕੱਲੇ ਬੱਚਿਆਂ ਨੇ?
ਹਾਂਜੀ।
ਕੱਲੇ ਬੱਚਿਆਂ ਨੇ, ਦੇਖੋ।
ਬੱਚਿਆਂ ਦੀ ਦੇਣ ਹੈ ਜੀ ਇਹ ਬਹੁਤ।
ਬੱਚਿਆਂ ਦੀ ਦੇਣ ਹੀ ਹੈਗੀ ਤਾਂ ਇਹ। ਤੇ ਆਹ ਦੇਖੋ ਜੂੜੇ ਵਾਲੇ, ਤੁਹਾਨੂੰ ਵਧੀਆ ਲੱਗਦਾ ਸੀ ਉਹ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਠੀਕ ਹੈ, ਪਿੰਡ ਦੀ ਸਪੋਰਟ ਹੋਈ? ਠੀਕ ਹੈ। ਤੇ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਦੋਸਤਾਂ ਨੂੰ ਬੇਨਤੀ ਹੈ। ਤੇ ਸਿੱਧੂ ਮੂਸੇਵਾਲੇ ਦਾ ਹੈਪੀ ਬਰਥਡੇ, ਅੱਜ ਜਨਮ ਦਿਨ ਹੈ। ਚਲੋ ਮੁਬਾਰਕਾਂ ਤੁਹਾਨੂੰ ਬਈ ਸਾਰਿਆਂ ਨੂੰ, ਠੀਕ ਹੈ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਧੰਨਵਾਦ। ਮਹਾਰਾਜ ਤੰਦਰੁਸਤੀ ਬਖਸ਼ੇ, ਰੱਬ ਫਤਿਹ ਬਖਸ਼ੇ।
ਲੈ ਬਈ।
ਚੜ੍ਹਦੀ ਕਲਾ ਰਹੇ।
ਬਸ ਜੀ ਬਸ, ਧੰਨਵਾਦ। ਲੈ ਕਰੋ ਗੱਲ ਸੁਣੋ, ਆਹ 100 ਰੁਪਇਆ ਲੈ ਜਾਓ।
ਕੋਈ ਗੱਲ ਨਹੀਂ, ਧੰਨਵਾਦ ਜੀ, ਧੰਨਵਾਦ।
ਤੇ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ। ਇਹ ਪਿੰਡ ਹੀਰੋਂ ਕਲਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਮਨਾ ਰਹੇ ਨੇ ਤੇ ਅੱਜ ਹੈਗਾ 29 ਤਰੀਕ, ਪੰਜਵਾਂ ਮਹੀਨਾ, 2024 ਤੇ ਪਿੰਡ ਹੀਰੋਂ ਕਲਾਂ ਅੱਡੇ ਦੇ ਉੱਤੇ। ਤੇ ਬਹੁਤ ਵਧੀਆ ਗੱਲ ਆ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਕੌਣ ਯਾਦ ਕਰਦਾ ਹਨਾ, ਪਰ ਨਿੱਕੇ ਨਿੱਕੇ ਬੱਚਿਆਂ ਨੇ ਛਬੀਲ ਲਾ ਕੇ ਤੇ ਜਨਮ ਦਿਨ ਮਨਾਇਆ ਤੇ ਕਾਲਜੇ ਨੂੰ ਠੰਡ ਪਾਤੀ ਓਏ, ਕਿਉਂਕਿ ਮਰੇ ਹੋਇਆਂ ਨੂੰ ਯਾਦ ਕਰਨਾ ਸਾਲਾ ਬਹੁਤ ਵੱਡਾ ਇੱਕ ਤਾਂ ਦੁੱਖ ਹੈ, ਪਰ ਇਹ ਬਾਈਆਂ ਦੇ ਸਾਬਾਸ ਹੈ, ਇਹਨਾਂ ਨੇ ਜਿਉਂਦਾ ਰੱਖਿਆ। ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ। ਤੇ ਉਹ ਅੱਜ ਵੀ ਐਂ ਲੱਗਦਾ ਵੀ ਬੰਦਾ ਜਿਉਂਦਾ ਹੀ ਹੈ, ਕਿਉਂਕਿ ਪੰਜਾਬੀਆਂ ਨੂੰ ਜਗਾ ਗਿਆ, ਸਭ ਤੋਂ ਵੱਡੀ ਗੱਲ। ਬੇਸ਼ੱਕ ਚਲਿਆ ਗਿਆ ਦੁਨੀਆ ਤੋਂ, ਪਰ ਪੰਜਾਬੀਆਂ ਨੂੰ ਜਗਾ ਗਿਆ। ਤੇ ਆਹ ਬੱਚਿਆਂ ਨੂੰ ਦੇਖੋ ਤੁਸੀਂ ਕਿਵੇਂ ਛਬੀਲ ਲਾਈ ਆ ਬਾਈਆਂ ਨੇ।